ਛੇ ਟਰੈਕਟਰ ਤੇ ਬਾਕੀ ਸਾਰੇ ਸੰਦ ਵਿਕਾਊ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲਾਂ ਗੱਲ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ, ਕਿਰਲੋਸਕਰ ਇੰਜਨ ਵਾਲਾ ਜੀ। ਇੰਜਨ ਗੇਅਰ ਦਾ ਓਕੇ, ਵੱਡੇ ਐਕਸਲਾਂ ਵਾਲਾ, ਵੱਡੇ ਲਿਫਟ ਟਾਪੇ ਵਾਲਾ। ਰੇਟ ਦੋ ਲੱਖ ਵੀਹ ਹਜ਼ਾਰ ਰੁਪਈਆ। ਪਿੰਡ ਕੋਠੇ ਅਮਨਗੜ੍ਹ, ਧੂੜਕੋਟ ਕੋਲ ਦੋਦਾ ਕੌਣੀ, ਜ਼ਿਲ੍ਹਾ ਮੁਕਤਸਰ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦੋ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ। ਪੰਜਾਬ ਨੰਬਰ ਆ ਜੀ, ਕਿਰਲੋਸਕਰ ਇੰਜਨ ਵਾਲਾ ਟਰੈਕਟਰ ਆ ਇਹ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਦੱਬ ਕੇ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ।
ਸਵਰਾਜ ਅੱਠ ਸੌ ਪਚਵੰਜਾ, ਉੱਨੀ ਸੌ ਚੁਰਾਨਵੇਂ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਸਾਫ ਕੰਡੀਸ਼ਨ ਦੇ ਵਿੱਚ। ਫੋਨ ਨੰਬਰ ਅਠਾਨਵੇਂ ਸੱਤ ਸੌ ਪੱਚੀ ਪੈਂਤੀ ਨੌ ਸੌ ਅਠਤਾਲੀ, ਪਿੰਡ ਗਿਲਜੇ ਵਾਲਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਸਾਫ ਟਰੈਕਟਰ ਆ ਭਰਾਵੋ, ਪੰਜਾਬ ਨੰਬਰ ਆ ਫਰੀਦਕੋਟ ਜ਼ਿਲ੍ਹੇ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ ਜੀ।
ਧੰਨਵਾਦ ਜੀ।
ਸਾਡੇ WhatsApp number ਤੇ ਵੀਡੀਓ ਫੋਟੋਆਂ ਭੇਜ ਕੇ ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ ਪ੍ਰੋਪਰ ਜਾਣਕਾਰੀ ਮਿਲ ਸਕੇ। ਸਾਡਾ Facebook channel ਵੀ ਫੋਲੋ ਕਰੋ। ਅੱਗੇ ਜੀ ਪ੍ਰੀਤ ਸੱਠ ਉਣੰਜਾ ਟਰੈਕਟਰ ਆ, ਬਾਰਾਂ ਮਾਡਲ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ। ਰੇਟ ਦੋ ਲੱਖ ਸੱਠ ਹਜ਼ਾਰ ਰੁਪਈਆ। ਸ਼੍ਰੀ ਮੁਕਤਸਰ ਸਾਹਿਬ ਏਜੰਸੀ 'ਚ ਟਰੈਕਟਰ ਖੜਾ ਜੀ, ਕੱਟਿਆ ਹੋਇਆ ਟਰੈਕਟਰ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਤਾਂ ਜਲਦੀ ਤੋਂ ਜਲਦੀ ਤੁਸੀਂ ਨੜਿਨਵੇਂ ਇੱਕ ਸੌ ਇਕਵੰਜਾ ਅਠਾਨਵੇਂ ਚਾਰ ਸੌ ਪੰਜ ਇਹਨਾਂ ਨੰਬਰਾਂ ਤੇ ਫੋਨ ਕਰਕੇ ਹੋਰ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ। ਸੱਠ ਐਚ ਪੀ ਦੇ ਵਿੱਚ ਇਹ ਟਰੈਕਟਰ ਵਿਕਾਊ ਆ, ਬਾਰਾਂ ਮਾਡਲ ਆ ਭਰਾਵੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਸੋਲਾਂ ਦੇ ਟਾਇਰਾਂ ਵਾਲਾ, ਪਾਵਰ ਸਟੀਅਰਿੰਗ, ਰੀਜਨਲ ਏਜੰਸੀ ਚੋਂ ਜਿਹੜਾ ਪਾਵਰ ਆਉਂਦਾ ਉਹੀ ਪਾਵਰ ਟਰੈਕਟਰ ਆ ਭਰਾਵੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਗੇ ਸੋਨਾਲੀਕਾ ਡੀ I ਸੱਠ ਆਰ ਐਕਸ ਟਰੈਕਟਰ ਵਿਕਾਊ ਆ, ਅਠਾਰਾਂ ਸੌ ਘੰਟੇ ਸਿਰਫ ਚੱਲਿਆ ਹੋਇਆ, ਏਰੀਆ ਕੋਟਕਪੂਰਾ। ਰੇਟ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ, ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ, ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਹੋਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਸਿਰਫ ਅਠਾਰਾਂ ਸੌ ਘੰਟੇ ਚੱਲਿਆ ਹੋਇਆ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ।
ਦੋ ਹਜ਼ਾਰ
ਸਤਾਰਾਂ ਮਾਡਲ ਟਰੈਕਟਰ ਆ ਭਰਾਵੋ ਇਹ, ਦੋ ਹਜ਼ਾਰ ਸਤਾਰਾਂ ਮਾਡਲ, ਸਿਰਫ ਅਠਾਰਾਂ ਸੌ ਘੰਟੇ ਚੱਲਿਆ, ਸਤਾਰਾਂ ਮਾਡਲ, ਬਿਲਕੁਲ ਨਵਾਂ ਟਰੈਕਟਰ, ਨਾਲ ਦੇ ਟਾਇਰਾਂ ਦੇ ਵਿੱਚ ਆ ਭਰਾਵੋ। ਆ ਡਿਟੇਲ ਤੁਹਾਡੇ ਸਾਹਮਣੇ ਹੈ ਜੀ। ਅੱਗੇ ਸਵਰਾਜ ਅੱਠ ਸੌ ਪਚਵੰਜਾ, ਉੱਨੀ ਸੌ ਪਚਾਨਵੇਂ ਮਾਡਲ, ਅੱਸੀ ਪੈਸੇ ਟਾਇਰਾਂ ਦੇ ਵਿੱਚ, ਪੰਜਾਬ ਨੰਬਰ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਲੈਣਾ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਦਾ ਰੇਟ ਆ।
ਚੁਰਾਨਵੇਂ ਸੱਤ ਸੌ ਛਿਆਸੀ ਜ਼ੀਰੋ ਛਿਆਲੀ ਚੁਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਹੀ ਚੰਗਾ ਟਰੈਕਟਰ ਘਰੇ ਰੱਖਿਆ ਹੋਇਆ। ਟਰੈਕਟਰ ਤੁਸੀਂ ਚਲਾ ਕੇ, ਚੈੱਕ ਕਰਕੇ, ਵਾਹ ਕੇ ਖਰੀਦ ਸਕਦੇ ਹੋ। ਇੰਜਨ, ਗੇਅਰ, ਲਿਫਟ, ਪੰਪ ਦਾ ਸਾਰਾ ਟਰੈਕਟਰ ਆਲ ਓਕੇ ਪਿਆ ਜੀ। ਸਾਰਾ ਟਰੈਕਟਰ ਰੀਜਨਲ ਆ, ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ ਸਾਫ਼ ਆ ਜੀ। ਪੰਜਾਬ ਨੰਬਰ ਆ, ਬੰਪਰ, ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਆ ਭਰਾਵੋ। ਫੋਨ ਕਰਕੇ ਬਾਕੀ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਫੋਰਡ ਛੱਤੀ ਸੌ ਟਰੈਕਟਰ ਆ ਭਰਾਵੋ, ਵੀਰ ਮੋਡੀਫਾਈ ਕਰਕੇ ਵੇਚਦੇ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਏਰੀਆ ਰਈਆ ਬਿਆਸ, ਬਾਹਠ ਅੱਠ ਸੌ ਸੈਂਤੀ ਸਤਾਨਵੇਂ ਚਾਰ ਸੋਲਾਂ, ਬਾਹਠ ਅੱਠ ਸੌ ਸੈਂਤੀ ਚੁਰਾਨਵੇਂ ਚਾਰ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਵੀਰਾਂ ਤੋਂ ਫੋਰਡ ਛੱਤੀ ਸੌ ਮੋਡੀਫਾਈ ਕੀਤਾ ਹੋਇਆ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਪ ਦਾ ਮੋਡੀਫਾਈ ਟਰੈਕਟਰ ਤੁਸੀਂ ਕਰਵਾ ਸਕਦੇ ਹੋ ਜੀ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਆਪਦੀ ਚੁਆਇਸ ਦਾ ਮੋਡੀਫਾਈ ਕਰਵਾਉਣਾ ਤਾਂ ਉਵੇਂ ਵੀ ਤੁਸੀਂ ਕਰਵਾ ਕੇ ਇਹਨਾਂ ਤੋਂ ਖਰੀਦ ਸਕਦੇ ਹੋ। ਵੀਰ ਟਰੈਕਟਰ ਮੋਡੀਫਾਈ ਕਰਕੇ ਫੋਰਡ ਛੱਤੀ ਸੌ ਵੇਚਦੇ ਆ। ਏਰੀਆ ਰਈਆ ਬਿਆਸ, ਅੰਮ੍ਰਿਤਸਰ ਏਰੀਏ ਦੇ ਵਿੱਚ ਵੀਰਾਂ ਦਾ ਡੀਲਰਸ਼ਿਪ ਦਾ ਕੰਮ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ WhatsApp number ਤੇ ਤੁਸੀਂ ਫੋਟੋ ਭੇਜ ਕੇ ਐਡ ਕਰਵਾ ਸਕਦੇ ਹੋ। ਅਠਾਨਵੇਂ ਸੱਤ ਸੌ ਤਰੇਹਠ ਪੰਤਾਲੀ ਛੇ ਸੌ ਬਾਈ ਸਾਡਾ WhatsApp number ਆ ਜੀ। YouTube, Facebook ਤੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਅੱਗੇ ਜੀ ਸੋਲਾਂ ਫੁੱਟੀ ਆ ਟਰਾਲੀ ਵਿਕਾਊ ਆ, ਡਬਲ ਟਾਇਰਾਂ ਦੇ ਵਿੱਚ, ਸੋਲਾਂ ਫੁੱਟ ਦੀ ਲੰਬਾਈ ਆ, ਰੇਟ ਤਿੰਨ ਲੱਖ ਵੀਹ ਹਜ਼ਾਰ ਰੁਪਈਆ, ਏਰੀਆ ਰਈਆ ਬਿਆਸ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਨੂੰ ਸਾਰੀ ਨੂੰ ਦੇਖ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਭਰਾਵੋ, ਕਿਸਾਨ ਵੀਰਾਂ ਤੱਕ, ਤਾਂ ਜੋ ਹਰੇਕ ਵੀਡੀਓ ਆਪਣੀ ਪਹੁੰਚ ਜਾਵੇ। ਟਰਾਲੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਵੀਰਾਂ ਨੇ ਤਿਆਰ ਕੀਤੀ ਹੋਈ ਟਰਾਲੀ ਹੈ, ਡਬਲ ਟਾਇਰਾਂ ਦੇ ਵਿੱਚ ਸੋਲਾਂ ਫੁੱਟੀ ਇਹ ਟਰਾਲੀ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ, ਜਿਹੜੇ ਵੀਰ ਟਰਾਲੀ ਖਰੀਦਣ ਦੇ ਚਾਹਵਾਨ ਆ ਜੀ। ਤੇ ਆਪਣਾ ਫੇਸਬੁੱਕ ਚੈਨਲ ਵੀ ਇਸੇ ਨਾਮ ਤੇ ਬਣਿਆ ਹੋਇਆ, ਉਹ ਵੀ ਤੁਸੀਂ ਫੋਲੋ ਕਰ ਸਕਦੇ ਹੋ। YouTube channel ਆਪਣਾ ਸਬਸਕ੍ਰਾਈਬ ਕਰ ਲਓ ਜੀ। ਤੇ ਆਪਣਾ WhatsApp number ਹੈ ਜੀ ਅਠਾਨਵੇਂ ਸੱਤ ਸੌ ਤਰੇਹਠ ਪੰਤਾਲੀ ਛੇ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਟੋਆਂ, ਵੀਡੀਓ ਭੇਜ ਕੇ ਸਾਰੀ ਜਾਣਕਾਰੀ ਲਿਖ ਕੇ ਭੇਜ ਸਕਦੇ ਹੋ। ਅੱਗੇ ਜੀ ਤੂੜੀ ਰੀਪਰ ਅਠਾਰਾਂ ਮਾਡਲ ਹੈ, ਰੇਟ ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਵਿਕਾਊ ਆ। ਚੁਰਾਨਵੇਂ ਸੱਤ ਸੌ ਅਠਾਸੀ ਚੁਰਾਨਵੇਂ ਦੋ ਪਚਾਨਵੇਂ, ਚੁਰਾਨਵੇਂ ਸੱਤ ਸੌ ਅਠਾਸੀ ਚੁਰਾਨਵੇਂ ਦੋ ਪਚਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚਾਨੀ ਕੰਪਨੀ ਦਾ ਤੂੜੀ ਰੀਪਰ ਖਰੀਦ ਸਕਦੇ ਹੋ, ਅਠਾਰਾਂ ਮਾਡਲ, ਸਾਰਾ ਕੰਮ ਮਸ਼ੀਨ ਦਾ ਹੋਇਆਗਾ। ਜਲਦੀ ਪੈਸਿਆਂ ਦੀ ਲੋੜ ਕਰਕੇ ਵੀਰਾਂ ਨੇ ਇਹ ਮਸ਼ੀਨ ਵੇਚਣੀ ਹੈ। ਜੇ ਕੋਈ ਵੀਰ ਮਸ਼ੀਨ ਖਰੀਦਣ ਦਾ ਚਾਹਵਾਨ ਹੋਵੇ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਚੁਰਾਨਵੇਂ ਸੱਤ ਅਠਾਸੀ ਚੁਰਾਨਵੇਂ ਦੋ ਪਚਾਨਵੇਂ, ਚੁਰਾਨਵੇਂ ਸੱਤ ਅਠਾਸੀ ਚੁਰਾਨਵੇਂ ਦੋ ਪਚਾਨਵੇਂ। ਚਾਨੀ ਕੰਪਨੀ ਦਾ ਤੂੜੀ ਰੀਪਰ ਆ ਭਰਾਵੋ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਹੀ ਘੱਟ ਚੱਲਿਆ ਹੋਇਆ ਇਹ ਰੀਪਰ ਵੀਰਾਂ ਦਾ ਵਿਕਾਊ ਆ। ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਐਡ ਭੇਜਣ ਤੋਂ ਪਹਿਲਾਂ ਸਾਰੀ ਜਾਣਕਾਰੀ WhatsApp 'ਤੇ ਸਾਨੂੰ ਲਿਖ ਕੇ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ, ਬਿਨਾਂ ਲਿਖਣ ਤੋਂ ਐਡ ਨਾ ਭੇਜਿਆ ਕਰੋ ਭਰਾਵੋ, ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ। ਅੱਗੇ ਜੀ ਗਿਆਰਾਂ ਪੋਰੀ ਕਣਕ ਬਿਜਾਈ ਮਸ਼ੀਨ ਆ, ਰੇਟ ਸਤਾਰਾਂ ਹਜ਼ਾਰ ਰੁਪਈਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਰੇਟ ਸਤਾਰਾਂ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਨਵੇਂ ਪਿਸਤੌਲ ਆ ਤੇ ਨਵੀਆਂ ਫਾਲੀਆਂ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਕਣਕ ਬਿਜਾਈ ਮਸ਼ੀਨ ਖਰੀਦ ਸਕਦੇ ਹੋ। ਵਧੀਆ ਸਾਫ਼ ਹਾਲਤ ਦੇ ਵਿੱਚ, ਜੇ ਕਿਸੇ ਵੀਰ ਨੇ ਖਰੀਦਣੀ ਹੋਵੇ। ਧੰਨਵਾਦ ਜੀ।